ਅੰਮ੍ਰਿਤਸਰ ਦੇ ਗੁਰਦੁਆਰਾ ਬੁਰਜ ਅਕਾਲੀ ਫੂਲਾ ਸਿੰਘ ਵਿਖੇ ਜੌਹਰ ਏ ਸ਼ਮਸ਼ੀਰ ਮੁਕਾਬਲਾ ਕਰਵਾਇਆ ਗਿਆ। ਇਸ ਦੇ ਵਿੱਚ ਵੱਡੀ ਗਿਣਤੀ ਵਿੱਚ ਵੱਖ-ਵੱਖ ਥਾਵਾਂ ਤੋਂ ਗੱਤਕਾ ਅਖਾੜਿਆਂ ਦੇ ਉਸਤਾਦ ਅਤੇ ਬੱਚੇ ਪਹੁੰਚੇ ਅਤੇ ਬੱਚਿਆਂ ਦੇ ਵੱਲੋਂ ਇਸ ਸ਼ ਮੁਕਾਬਲੇ ਦੇ ਵਿੱਚ ਭਾਗ ਲਿਆ ਗਿਆ ਅਤੇ ਇਸ ਵਿੱਚ ਜੇਤੂ ਬੱਚਿਆਂ ਨੂੰ ਵੱਡੇ ਇਨਾਮ ਵੀ ਦਿੱਤੇ ਗਏ। ਸੋ ਤਸਵੀਰਾਂ ਗੁਰਦੁਆਰਾ ਬੁਰਜ ਅਕਾਲੀ ਫੂਲਾ ਸਿੰਘ ਦੀਆਂ ਨੇ, ਜਿੱਥੇ ਕਿ ਅੱਜ ਜੌਹਰ ਏ ਸ਼ਮਸ਼ੀਰ ਮੁਕਾਬਲਾ ਕਰਵਾਇਆ ਗਿਆ। ਸੋ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਾਣੀ ਬਾਣੇ ਵਿੱਚ ਸਜੇ ਹੋਏ ਨੌਜਵਾਨ ਦਮਾਲੇ ਬੰਨੇ ਹੋਏ ਨੇ ਔਰ ਸੋਹਣੇ ਬਾਣੇ ਪਾਏ ਹੋਏ ਨੇ ਔਰ ਇਹ ਅੱਜ ਆਪਣੇ ਸ਼ਸਤਰ ਵਿੱਦਿਆ ਦੇ ਜੌਹਰ ਦਿਖਾਉਣ ਲਈ ਗੁਰਦੁਆਰਾ ਬੁਰਜ ਅਕਾਲੀ ਫੂਲਾ ਸਿੰਘ ਅੰਮ੍ਰਿਤਸਰ ਵਿਖੇ ਪਹੁੰਚੇ ਨੇ। ਸੋ ਇਸ ਮੌਕੇ ਤੇ ਪੁਰਾਣੇ ਉਸਤਾਦ ਵੀ ਪਹੁੰਚੇ ਨੇ ਤੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਹੈ। ਸੋ ਜੌਹਰ ਏ ਸ਼ਮਸ਼ੀਰ ਮੁਕਾਬਲਾ ਜੋ ਕਿ ਅੰਮ੍ਰਿਤਸਰ ਦੇ ਗੁਰਦੁਆਰਾ ਬੁਰਜ ਅਕਾਲੀ ਫੂਲਾ ਸਿੰਘ ਵਿਖੇ ਸ਼੍ਰੋਮਣੀ ਸਿੱਖ ਸ਼ਸਤਰ ਵਿੱਦਿਆ ਕੌਂਸਲ ਵੱਲੋਂ ਕਰਵਾਇਆ ਗਿਆ। ਇਸ ਮੌਕੇ ਤੇ ਮਾਸਟਰ ਜਗਤ ਸਿੰਘ ਜੀ, ਮਾਸਟਰ ਤਜਿੰਦਰ ਸਿੰਘ ਜੀ, ਮਾਸਟਰ ਗੁਰਚਰਨ ਸਿੰਘ ਜੀ ਅਤੇ ਹੋਰ ਪੁਰਾਣੇ ਉਸਤਾਦ ਜੋ ਪਹੁੰਚੇ ਸਨ ਤੇ ਉਹਨਾਂ ਨੂੰ ਇਸ ਮੌਕੇ ਤੇ ਅਵਾਰਡ ਦੇ ਕੇ ਸਨਮਾਨਿਆ ਵੀ ਗਿਆ। ਸੋ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਮਾਸਟਰ ਜਗਤ ਸਿੰਘ ਜੀ, ਮਾਸਟਰ ਤਜਿੰਦਰ ਸਿੰਘ ਜੀ ਪਹੁੰਚੇ ਹੋਏ ਨੇ ਔਰ ਇਸ ਜੌਹਰੇ ਸ਼ਮਸ਼ੀਰ ਮੁਕਾਬਲੇ ਦੇ ਵਿੱਚ ਲੈਣ ਆਏ ਬੱਚਿਆਂ ਨੂੰ ਇਨਾਮ ਵੀ ਦਿੱਤੇ ਗਏ।
ਮੁਕਾਬਲਾ ਕਰਾਇਆ ਜਾ ਰਿਹਾ, ਤੁਸੀਂ ਵੀ ਪਹੁੰਚੇ ਹੋ, ਪੁਰਾਤਨ ਉਸਤਾਦ ਹੋ ਔਰ ਕਿਵੇਂ ਦੇਖਦੇ ਹੋ ਇਸ ਤਰ੍ਹਾਂ ਦੇ ਮੁਕਾਬਲਿਆਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ, ਮੇਰਾ ਨਾਮ ਜਗਤ ਸਿੰਘ, ਮਾਸਟਰ ਜਗਤ ਸਿੰਘ ਹੈ, ਪਟਿਆਲੇ ਤੋਂ ਹਾਂ ਤੇ ਸ਼ਾਸਤਰ ਵਿੱਦਿਆ ਸਭ ਤੋਂ ਪੁਰਾਣੇ ਮਤਲਬ ਅਖਾੜਾ ਹੈ ਚੱਲਦਾ। ਬੱਚੇ ਵੀ ਸਿੱਖੇ ਨੇ, ਵੱਡੇ ਵੀ ਸਿੱਖੇ ਨੇ, ਹੁਣ ਛੋਟੇ ਨੇ ਚੱਲਦੇ ਪਏ ਔਰ ਆਉਂਦੇ ਨੇ, ਬਹੁਤ ਜ਼ਿਆਦਾ ਚੱਲਦੇ ਰਹੇ ਨੇ, ਲੇਕਿਨ ਇੱਥੇ ਅਸੀਂ ਨਹੀਂ ਆ ਸਕੇ, ਉਹ ਲੈ ਕੇ ਸਾਨੂੰ ਹਾਜ਼ਰੀ ਭਰਨੀ ਪਈ ਇੱਥੇ। ਦੇਖੋ ਸਰਦਾਰ ਮਨਜੀਤ ਸਿੰਘ ਜੀ ਜਿਹੜਾ ਕਿ ਸਾਦਾ, ਬੜੀ ਕੋਸ਼ਿਸ਼ ਹੈ ਉਹਦੀ, ਜਿਹੜਾ ਕਿ ਸਾਰਿਆਂ ਨੂੰ ਬੁਲਾਉਂਦਾ, ਫਿਰ ਵੀ ਦਰਸ਼ਨ ਅਸੀਂ ਕਰ ਜਾਂਦੇ ਹਾਂ, ਦੇ ਜਾਂਦੇ ਹਾਂ, ਉਹਦੇ ਸ਼ਾਬਾਸ਼ ਹੈ ਤੇ ਸਾਡਾ ਵੀ ਮਤਲਬ ਦਿਲ ਕਰ ਦਿੰਦਾ ਖੇਡਦਾ, ਸਾਰੇ ਚੱਲ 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 ਚੱਲੀ ਆਉਂਦਾ। ਸੋ ਹੁਣ ਸਰਦਾਰ ਤਜਿੰਦਰ ਸਿੰਘ ਜੀ ਆਪ ਜੀ ਨੂੰ ਬੋਲ ਕੇ ਦੱਸਣਗੇ ਅਗਲਾ ਪ੍ਰੋਗਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹ ਜਿਹੜੇ ਪ੍ਰੋਗਰਾਮ ਹੁੰਦੇ ਆ ਰਹੇ ਨੇ, ਮੈਂ ਕਹਿੰਦਾ ਬਹੁਤ ਹੀ ਸ਼ਲਾਘਾਯੋਗ ਨੇ, ਜਿਹੜੇ ਗੁਰੂ ਅੰਗਦ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੱਕ ਮੱਲ ਅਖਾੜੇ ਤੋਂ ਸ਼ੁਰੂ ਕਰਕੇ ਰਣਜੀਤ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਰਣਜੀਤ ਅਖਾੜੇ 'ਚ ਬਦਲ ਕੇ ਤੇ ਸਾਹਿਬ ਕਮਾਲ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਤੇਗ ਦੇ ਧਨੀ ਹੋਣ ਦੇ ਕਾਰਨ ਅੱਜ ਇੱਥੇ ਇਹ ਉਸੇ ਦੇ ਮੁਕਾਬਲੇ ਵਿੱਚ ਸ਼ਮਸ਼ੀਰ ਨੂੰ ਜਿਹਦੇ ਨਾਲ ਨਿਸ਼ਾਨਾਬਾਜ਼ੀ, ਪੂਰੀ ਪਿਓਰ ਨਿਸ਼ਾਨੇਬਾਜ਼ੀ ਵੀ ਇੱਥੇ ਵਾਰ ਮਾਰਨਾ ਹੈ, ਉੱਥੇ ਹੀ ਪੈਣਾ ਹੈ।
ਸਾਹਿਬ ਸ੍ਰੀ ਗੁਰੂ ਤੇਗ ਬਹਾਦਰ
ਉਹ ਕੰਪੀਟੀਸ਼ਨ ਕਰਾ ਕੇ ਇਹ ਬੱਚਿਆਂ ਦੇ ਵਿੱਚ ਇੱਕ ਨਵਾਂ ਉਪਰਾਲਾ, ਨਵੀਂ ਜੋਸ਼ ਪੈਦਾ ਕਰ ਰਹੇ ਹਾਂ ਔਰ ਬਹੁਤ ਬਹੁਤ ਧੰਨਵਾਦ ਹੈ।
ਵੱਖ-ਵੱਖ ਫੈਡਰੇਸ਼ਨਾਂ ਵੱਲੋਂ, ਜਥੇਬੰਦੀਆਂ ਵੱਲੋਂ ਇਸ ਤਰ੍ਹਾਂ ਦੇ ਪ੍ਰੋਗਰਾਮ ਤਾਂ ਕਰਵਾਏ ਜਾਂਦੇ ਨੇ, ਪਰ ਕਿਤੇ ਨਾ ਕਿਤੇ ਸਰਮੌਰ ਸੰਸਥਾ, ਚਾਹੇ ਐਸਜੀਪੀਸੀ ਹੈ, ਚਾਹੇ ਸਰਕਾਰਾਂ ਨੇ, ਉਹ ਕਿਤੇ ਨਾ ਕਿਤੇ ਜਿਹੜੇ ਅਖਾੜੇ ਦੇ ਉਸਤਾਦ ਨੇ ਉਹਨਾਂ ਦੀ ਬਾਂਹ ਕਿਉਂ ਨਹੀਂ ਫੜਦੀਆਂ, ਨੌਜਵਾਨਾਂ ਦੀ ਬਾਂਹ ਕਿਉਂ ਨਹੀਂ ਫੜਦੀਆਂ?
ਅਸਲ ਦੇ ਵਿੱਚ ਗੱਲ ਇਹ ਆ ਵੀ ਮੈਂ ਤਾਂ ਇਹ ਚਾਹੁੰਦਾ ਵੀ ਜਿਹੜੇ ਵਧੀਆ ਖਿਡਾਰੀ ਨੇ, ਜਿਵੇਂ ਜਥੇਦਾਰ ਮਾਸਟਰ ਜਗਤ ਸਿੰਘ ਜੀ ਨੇ, ਜਥੇਦਾਰ ਮਾਸਟਰ ਗੁਰਚਰਨ ਸਿੰਘ ਜੀ ਨੇ ਮੌਜੂਦਾ, ਹੁਣ ਜਿਹੜੇ ਇਸ ਤੋਂ ਪਹਿਲਾਂ ਸਨ ਜਾਂ ਗਿਆਨੀ ਰਣਜੀਤ ਸਿੰਘ ਜੀ ਪਟਿਆਲਾ, ਅੱਜ ਕੱਲ੍ਹ ਯੂ ਐਸ ਏ ਨੇ, ਤੇ ਉਹਨਾਂ ਨੇ ਵੀ ਬੜੀ ਵਧੀਆ ਵਿੱਦਿਆ ਪ੍ਰਾਪਤ ਕੀਤੀ। ਇਹਨਾਂ ਨੂੰ ਨਾਲ ਲੈ ਕੇ, ਜਿਨ੍ਹਾਂ ਨੂੰ ਪਤਾ ਹੈ ਜਿਨ੍ਹਾਂ ਨੂੰ ਪਤਾ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ। ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈ, ਉਹ ਅੱਜ ਕੱਲ੍ਹ ਸੀੜੀਆਂ ਪਾ ਕੇ ਮਾਸਟਰ ਬਣੇ ਫਿਰਦੇ ਆ, ਤੇ ਉਹ ਅੱਗੇ ਕੀ ਪਤਾ ਲੱਗੇਗਾ ਬੱਚਿਆਂ ਨੂੰ।
ਜਿਹੜੇ ਨੌਜਵਾਨ ਬੱਚੇ ਅੱਜ ਕੱਲ ਯੂਨੀਵਰਸਿਟੀ 'ਚ ਗੱਤਕਾ ਆ ਗਿਆ, ਸਿੱਖ ਲੈਂਦੇ ਨੇ, ਪਰ ਅੱਗੇ ਕੋਈ ਜੋਬ ਵਗੈਰਾ ਨਹੀਂ ਹੈਗੀ, ਅੱਗੇ ਫੀਲਡ ਨਹੀਂ ਹੈਗੀ, ਤਾਂ ਕਿਉਂ ਫਿਰ ਉਹ ਗੇਮ ਨੂੰ ਚੇਂਜ ਕਰ ਲੈਂਦੇ ਨੇ? ਕੀ ਕਾਰਨ ਲੱਗਦਾ?
ਉਹ ਅਸਲ ਦੇ ਵਿੱਚ ਗੱਲ ਇਹ ਆ ਵੀ ਸਾਡੀਆਂ ਆਪਸੀ ਕਮੀਆਂ ਦੇ ਕਾਰਨ ਸਾਡੇ ਜਿਹੜੇ ਮੋਹਤਬਰ ਨੇ ਉਹ ਨਹੀਂ ਅੱਗੇ ਕੁਝ ਕਰ ਸਕਦੇ। ਜਿਵੇਂ ਪਹਿਲਾਂ ਅਸੀਂ ਖੇਡਦੇ ਸੀਗੇ ਬਾਬਾ ਸੰਤਾ ਸਿੰਘ ਜੀ ਦੇ ਟਾਈਮ ਜਾਂ ਬਾਬਾ ਖੜਕ ਸਿੰਘ ਜੀ ਬੁੱਢੇ ਦਲ ਦੇ ਜਥੇਦਾਰ ਸੀਗੇ, ਜਦੋਂ ਅਸੀਂ ਛੋਟੇ ਹੁੰਦੇ ਖੇਡਦੇ ਸੀ ਤੇ ਇੰਨਾ ਤਕੜਾ ਅਖਾੜਾ ਲੱਗਦਾ ਸੀ ਪਟਿਆਲੇ ਬਗੀਚੀ ਦੇ ਵਿੱਚ, ਤੇ ਉਹਦੇ ਵਿੱਚ ਸਾਨੂੰ ਸਪੈਸ਼ਲੀ ਬੁਲਾ ਕੇ ਕਿਸੇ ਨੂੰ ਇੱਕ ਰੁਪਈਆ, ਕਿਸੇ ਨੂੰ ਦੋ ਰੁਪਈਏ ਇਨਾਮ ਵਜੋਂ ਦਿੰਦੇ ਸੀ। ਉਹ ਉਤਸ਼ਾਹ ਪੈਦਾ ਹੁੰਦਾ ਸੀ ਬੱਚਿਆਂ ਦੇ ਵਿੱਚ, ਤਾਂ ਕਿ ਸਾਡਾ ਵੀ ਦਿਲ ਕਰਦਾ ਸੀ ਵੀ ਅਸੀਂ ਅੱਗੇ ਜਾ ਕੇ ਕੁਝ ਬਣੀਏ, ਕੁਝ ਖੇਡੀਏ।